ਮਿਲ ਰੋਦਤ ਤਹਾ। ਹੁਣ ਗੁਰੂ ਦਾ ਗਿਆਨ ਤੇ ਹੈ ਕਿ ਭਾਈ ਰੋਣਾ ਨਹੀਂ ਚਾਹੀਦਾ, ਗੱਲ ਤੇ ਠੀਕ ਹੈ, ਪਰ ਇਹ ਤਾਂ ਹੋਏਗਾ ਜੇ ਤੁਹਾਨੂੰ ਸਨੇਹ ਨਹੀਂ ਹੋਏਗਾ ਤਾਂ। ਹੁਣ ਤੁਸੀਂ ਕਹੋਗੇ ਜੀ ਇਹ ਵੀ ਹੈਗਾ। ਹਾਂ, ਇਹ ਵੀ ਹੈਗਾ। ਇਹੀ ਤੇ ਗੱਲ ਗੁਰੂ ਨੌਵੇਂ ਪਾਤਸ਼ਾਹ ਜੀ ਨੇ ਦੱਸੀ ਹੈ ਕਿ ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਸੁੱਖ ਦਾ ਪ੍ਰੇਮ ਨਹੀਂ ਹੋਣਾ ਚਾਹੀਦਾ, ਡਰ ਨਹੀਂ ਹੋਣਾ ਚਾਹੀਦਾ, ਸੋਨਾ ਮਿੱਟੀ ਵਰਗਾ ਲੱਗਣਾ ਚਾਹੀਦਾ ਹੈ। ਇੱਕ ਅਵਸਥਾ ਹੈ। ਹੁਣ ਗੁਰੂ ਦਾ ਗਿਆਨ ਤੇ ਦੱਸਦਾ ਹੈ ਕਿ ਇਸ ਰੋਣ ਦਾ ਕੋਈ ਲਾਭ ਨਹੀਂ ਹੈ, ਪਰ ਮਨੁੱਖੀ ਸਤ੍ਹਾ ਤੇ ਰੋਣਾ ਵੀ ਇੱਕ ਥੈਰੇਪੀ ਹੈ। ਕਿਸੇ ਦੇ ਮਰਨ ਦੀ ਖਬਰ ਸੁਣਨ ਤੋਂ ਬਾਅਦ ਕਿਸੇ ਮਨੁੱਖ ਦਾ ਤੰਦਰੁਸਤ ਰਹਿਣ ਵਾਸਤੇ ਰੋਣਾ ਵੀ ਜ਼ਰੂਰੀ ਹੈ। ਆਪਾਂ ਸਾਰੇ ਬ੍ਰਹਮ ਗਿਆਨੀ ਨਹੀਂ ਆ। ਆਪਾਂ ਸਕੂਲਾਂ ਦੇ ਵਿੱਚ ਇੱਕ ਪੋਇਮ ਪੜ੍ਹੀ ਹੈ, ਇੱਕ ਫੌਜੀ ਦੀ ਮੌਤ ਹੁੰਦੀ ਹੈ, ਘਰ ਖਬਰ ਆਉਂਦੀ ਹੈ, ਕੁਰਲਾਟ ਪੈਂਦਾ ਹੈ, ਪਰ ਫੌਜੀ ਦੀ ਘਰਵਾਲੀ ਗੋਡਿਆਂ ਦੇ ਵਿੱਚ ਸਿਰ ਰੱਖ ਕੇ ਸੁੰਨ ਹੋ ਜਾਂਦੀ ਹੈ। ਉਹਦਾ ਛੋਟਾ ਜਿਹਾ ਇੱਕ ਬੱਚਾ ਵੀ ਹੈ ਫੌਜੀ ਦਾ, ਜਿਸ ਨੂੰ ਅਜੇ ਇਸ ਗੱਲ ਦਾ ਪਤਾ ਹੀ ਨਹੀਂ ਵੀ ਉਹਦਾ ਪਿਓ ਵੀ ਮਰ ਗਿਆ। ਬੜਾ ਕੁਰਲਾਟ ਹੈ। ਮਾਂ ਵੱਖਰੀ, ਪਿਤਾ ਵੱਖਰਾ, ਭਰਾ ਵੱਖਰੇ, ਭੈਣਾਂ ਵੱਖਰੀਆਂ। ਇੰਨੇ ਨੂੰ ਇੱਕ ਪਿੰਡ ਦੀ ਦਾਨੀ ਔਰਤ ਆਉਂਦੀ ਹੈ, ਦਾਨੀ ਸੁਆਣੀ, ਇੱਕ ਬੁੱਢੜੀ ਮਾਂ ਆਉਂਦੀ ਹੈ। ਉਹ ਪੁੱਛਦੀ ਹੈ, ਕੁੜੀ ਕਿੱਥੇ ਹੈ? ਉਹਨਾਂ ਨੇ ਕਿਹਾ ਜੀ ਆਹ ਬੈਠੀ ਹੈ। ਉਹ ਸਿਆਣੀ ਸੀ। ਉਹਨੇ ਕਿਹਾ ਇਹਦਾ ਬੱਚਾ ਕਿੱਥੇ ਹੈ? ਉਹਨਾਂ ਕਿਹਾ ਜੀ ਇੱਥੇ ਖੇਡਦਾ ਫਿਰਦਾ ਹੈ। ਉਹਨੇ ਜਾ ਕੇ ਬੱਚਾ ਫੜ ਕੇ ਲਿਆਂਦਾ। ਉਹ ਜਿਹੜਾ ਗੋਡਿਆਂ ਦੇ ਵਿੱਚ ਸਿਰ ਰੱਖ ਕੇ ਤੇ ਬਾਹਾਂ ਘੁੱਟ ਕੇ ਬੈਠੀ ਸੀ, ਉਹਨੇ ਕਿਸੇ ਤਰ੍ਹਾਂ ਥੋੜ੍ਹੀ ਜਿਹੀ ਜ਼ਬਰਦਸਤੀ ਕਰਕੇ ਉਹ ਬੱਚਾ ਉਹਦੀ ਗੋਦੀ 'ਚ ਵਾੜਤਾ। ਬਸ ਫਿਰ ਉਹ ਔਰਤ ਭੁੱਬਾਂ ਮਾਰ ਕੇ ਰੋਂਦੀ ਹੈ ਔਰ ਇੱਕੋ ਗੱਲ ਕਹਿੰਦੀ ਹੈ, ਪੁੱਤਰਾ ਮੈਂ ਜੀਵਾਂਗੀ, ਮੈਂ ਤੇਰੇ ਵਾਸਤੇ ਜੀਵਾਂਗੀ। ਉਸ ਪੋਇਮ ਦਾ ਜਿਹੜਾ ਮੋਰਲ ਸੀ ਉਹ ਇਹ ਸੀਗਾ ਕਿ ਪਤੀ ਦੀ ਖਬਰ ਸੁਣਨ ਤੋਂ ਬਾਅਦ ਉਸ ਲੜਕੀ ਨੇ ਸੋਚਣਾ ਸ਼ੁਰੂ ਕਰਤਾ, ਮੇਰਾ ਇਸ ਦੁਨੀਆ ਤੇ ਕੌਣ ਹੈ, ਮੈਂ ਰਹਿ ਕੇ ਕੀ ਕਰਨਾ ਹੈ।
ਮੈਂ ਇਕੱਲੀ ਕਿਵੇਂ ਰਹਿ ਸਕਦੀ ਉਹਦੇ ਬਿਨਾਂ? ਮੈਨੂੰ ਮਰ ਜਾਣਾ ਚਾਹੀਦਾ ਹੈ, ਇਸ ਤੋਂ ਬਿਨਾਂ ਮੇਰੀ ਹੁਣ ਕੋਈ ਜ਼ਿੰਦਗੀ ਨਹੀਂ ਹੈ। ਪਰ ਉਸ ਔਰਤ ਨੂੰ ਪਤਾ ਸੀ ਕਿ ਇਸ ਬੱਚੀ ਨੂੰ ਜਿਉਣ ਦਾ ਮਿਸ਼ਨ ਦੇਣਾ ਹੈ ਤਾਂ ਇਹਦੀ ਗੋਦੀ ਦੇ ਵਿੱਚ ਬੱਚਾ ਬਿਠਾਉਣਾ ਪਵੇਗਾ। ਹੁਣ ਉਹ ਜਦੋਂ ਰੋਂਦੀ ਹੈ, ਉਦੋਂ ਪਤਾ ਲੱਗਦਾ ਵੀ ਉਹਦਾ ਦੁੱਖ ਕਿੰਨਾ ਸੀ। ਫਿਰ ਫੁੱਟ ਫੁੱਟ ਕੇ ਰੋਂਦੀ ਹੈ। ਰੋਣਾ ਵੀ ਇੱਕ ਥੈਰੇਪੀ ਹੈ। ਸਾਡੇ 'ਚ ਤਾਂ ਬੜੇ ਨੇ ਲੋਕ, ਨਹੀਂ ਜੀ ਰੋਣਾ ਨਹੀਂ ਚਾਹੀਦਾ ਜੀ। ਬਿਲਕੁਲ ਠੀਕ ਹੈ, ਜਦੋਂ ਕਿਸੇ ਦਾ ਪਿਓ ਮਰੇ ਉਦੋਂ ਨਹੀਂ ਰੋਣਾ ਚਾਹੀਦਾ, ਜਦੋਂ ਆਪਣਾ ਮਰੇ ਉਦੋਂ ਰੋ ਲੈਣਾ ਚਾਹੀਦਾ। ਕਿਸੇ ਦੇ ਮਰੇ ਤੇ ਇਹ ਕਹਿਣਾ ਵੀ ਰੋਣਾ ਨਹੀਂ ਚਾਹੀਦਾ ਬੜਾ ਸੌਖਾ ਹੈ। ਦੂਜੇ ਦੇ ਘਰ ਦੁੱਖ ਹੋਵੇ, ਬੜੇ ਧਰਵਾਸ, ਬੜੇ ਹੌਸਲੇ ਸੁੱਝਦੇ ਨੇ। ਜੋ ਆਲਮ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਬਣਿਆ, ਹੁਣ ਤੁਸੀਂ ਇੱਥੇ ਅੱਗੇ ਜਾ ਕੇ ਕਥਾ ਸੁਣੋਗੇ, ਫਿਰ ਇਸ ਨੂੰ ਬਾਬਾ ਬੁੱਢਾ ਸਾਹਿਬ ਨੇ ਤੋੜਿਆ। ਪਰ ਜਦੋਂ ਸਿੱਖ ਆਏ ਨੇ ਉਦੋਂ ਵੀ ਬਾਬਾ ਬੁੱਢਾ ਸਾਹਿਬ ਉੱਥੇ ਹੀ ਬੈਠੇ ਸੀ। ਉਹਨਾਂ ਨੇ ਉਸੇ ਵੇਲੇ ਉੱਠ ਕੇ ਨਹੀਂ ਕਿਹਾ ਵੀ ਖਬਰਦਾਰ ਕੋਈ ਰੋਇਆ ਤੇ ਨਹੀਂ, ਕਿਉਂਕਿ ਰਵਾਉਂਦਾ ਕੌਣ ਹੈ? ਸਿਰਫ ਪ੍ਰੇਮ ਰਵਾਉਂਦਾ ਹੈ। ਜੇ ਤੁਹਾਨੂੰ ਮਰਨ ਵਾਲੇ ਨਾਲ ਨਫ਼ਰਤ ਹੋਵੇ ਤੇ ਤੁਸੀਂ ਰੋਵੋਗੇ ਦੀ ਮਰੇ ਦੀ ਖਬਰ ਸੁਣ ਕੇ? ਤੁਸੀਂ ਤੇ ਕੱਛ 'ਚ ਲੱਡੂ ਭੋਰਨੇ ਨੇ ਵੀ ਚਲੋ ਇੱਕ ਦੁਸ਼ਮਣ ਤੇ ਮਰਿਆ, ਇੱਕ ਭੜੂਆ ਤੇ ਮਰਿਆ, ਇੱਕ ਤੇ ਮਗਰੋਂ ਲੱਥਾ। ਜੇ ਨਫ਼ਰਤ ਹੋਵੇ ਤਾਂ। ਮੈਂ ਫਿਰ ਬੇਨਤੀ ਕਰਾਂ, ਪਿਆਰ ਹੀ ਜੋੜਦਾ ਹੈ, ਪਿਆਰ ਹੀ ਰਵਾਉਂਦਾ ਹੈ। ਆ ਸਾਰੀ ਦੁਨੀਆ ਪ੍ਰੇਮ ਦੇ ਵਿੱਚ ਬੱਧੀ ਹੋਈ ਹੈ। ਨਫ਼ਰਤ ਵਾਲੇ ਤੇ ਤੁਸੀਂ ਵੇਖੇ ਨੇ, ਦਿਨ ਰਾਤ ਤੋਪਾਂ ਚਲਾਈ ਜਾਂਦੇ ਨੇ, ਦਿਨ ਰਾਤ ਬੰਬ ਮਾਰੀ ਤੁਰੇ ਆਉਂਦੇ ਨੇ।